ਹਾਂਜੀ ਬਾਈ, ਅੱਜ ਆਪਾਂ ਆਏ ਹੋਏ ਹਾਂ ਸਟਰਲਿੰਗ ਅੰਟਾਰੀਓ। ਆਪਣੇ ਘਰੋਂ ਇਹ ਹੈਗਾ ਸਾਢੇ ਤਿੰਨ ਸੌ ਕਿਲੋਮੀਟਰ ਤੇ ਆਏ ਆ। ਤੁਹਾਨੂੰ ਵਿਖਾਉਂਦੇ ਆ ਇੱਥੇ ਮੱਝਾਂ ਦਾ ਫਾਰਮ। ਲਾਸਟ ਟੂਰ ਬਈ ਸਾਢੇ ਚਾਰ ਵਜੇ ਹੁੰਦਾ ਇਹਨਾਂ ਦਾ ਆਖਰੀ। ਆਹ ਲਿਖਿਆ ਹੋਇਆ, "Please sign in for tour in store." Hi, how are you? ਇਹ ਡਰਦੀਆਂ ਆਪਣੇ। ਆ ਕਰੋ ਬਈ ਚੈੱਕ ਮੱਝਾਂ, ਕਈਆਂ ਦੇ ਸਿੰਗ ਦਾਗੇ ਵੇ ਆ। ਉਧਰਲੇ ਪਾਸੇ ਬਈ ਮੱਝਾਂ ਚੋਣ ਵਾਲਾ ਬਣਿਆ ਹੋਇਆ। ਉਧਰ ਮੱਝਾਂ ਦਾ ਦੁੱਧ ਕੱਢਦੇ ਆ, ਮਸ਼ੀਨਾਂ ਨਾਲ ਹੀ ਚੋਂਦੇ ਆ। ਉਹ ਦੇਖੋ ਮਸ਼ੀਨ ਚੱਲੀ ਜਾਂਦੀ ਆ, ਆਰਾਮ ਨਾਲ ਖੜੀ ਆ। ਆ ਜਿਹੜੀਆਂ ਮਸ਼ੀਨਾਂ ਦੇ ਮੂਹਰੇ ਹੁੱਕਾਂ ਜਿਹੀਆਂ ਲੱਗੀਆਂ ਹੋਈਆਂ ਆਹ, ਇਹਨਾਂ ਦੇ ਟਰੈਕਟਰ ਜੇ ਖੜੇ ਆ, ਉਹਨਾਂ ਦੇ ਮੂਹਰੇ ਵੀ ਹੁੱਕਾਂ ਲਾਈਆਂ ਹੋਈਆਂ ਸੇਮ। ਤੇ ਇੱਥੇ ਇਹਦੇ ਨਾਲ ਜਿਹੜੇ ਇਹਨਾਂ ਨੇ ਰੋਲ ਕੀਤਾ ਹੁੰਦਾ ਨਾ ਬਾਹਰ, ਇਹਨਾਂ ਨੇ ਘਾਸ ਘਾਸ ਕਾ ਕੇ ਰੋਲ ਕੀਤਾ ਹੁੰਦਾ, ਇਹਦੇ ਨਾਲ ਚੱਕ ਲਿਆਉਂਦੇ ਆ ਤੇ ਇੱਥੇ ਪਾ ਦਿੰਦੇ ਆ ਲਿਆ ਕੇ। ਮੱਝਾਂ ਉਹ ਵੇਖੋ ਦੂਰ। ਤਿੰਨ ਮਹੀਨਿਆਂ ਤੋਂ ਜਿੰਨੀਆਂ ਵੀ ਛੋਟੀਆਂ ਕੱਟੀਆਂ ਹੈਗੀਆਂ ਜਾਂ ਕੱਟੇ ਆ, ਉਹ ਸਾਰੇ ਇੱਧਰ ਰੱਖਦੇ ਆ ਇਹ।
ਇਹਨਾਂ ਨਿੱਕੀਆਂ ਨਿੱਕੀਆਂ ਦੇ ਵੇਖੋ ਬਈ ਸਿੰਗ ਦਾਗ ਦਿੰਦੇ ਆ ਇਹ ਵੀ ਬਾਅਦ ਚ, ਜਿਵੇਂ ਆਪਣੇ ਵੱਛੀਆਂ ਬੁੱਛੀਆਂ ਦੇ ਆਪਾਂ ਦਾਗ ਦਿੰਨੇ ਆ ਵੀ ਆਉਣ ਨਾ ਸਿੰਗ, ਉਵੇਂ ਕਰ ਦਿੰਦੇ ਆ ਮੱਝਾਂ ਦੇ ਵੀ ਸਿੰਗ ਨਾ ਆਉਣ। ਆ ਸਾਰਿਆਂ ਦੇ ਨਾਮ ਲਿਖ ਲਿਖ ਕੇ ਇੱਥੇ ਲਾਏ ਵੇ ਆ ਵੀ ਇਹਦਾ ਆਹ ਨਾਮ ਰੱਖਿਆ, ਇਹਦਾ ਆਹ ਨਾਮ ਰੱਖਿਆ। ਇਹਦੇ 'ਚ ਬਈ ਜਮਾਂ ਛੋਟੀਆਂ ਹੁੰਦੀਆਂ ਨੇ, ਮੈਨੂੰ ਲੱਗਦਾ ਬੋਤਲਾਂ ਰੱਖ ਕੇ ਨਾ ਇਹਦੇ ਵਿੱਚ ਦੀ ਦੁੱਧ ਚੁੰਘਾਉਂਦੇ ਇਹਨਾਂ ਨੂੰ। ਇੱਧਰ ਆ ਸਾਰਾ ਬਣਿਆ ਹੋਇਆ, ਥੱਲੇ ਜਾਈ ਜਾਂਦਾ ਜਿਹੜਾ ਗੋਹਾ ਗੂਹਾ। ਇਹ ਇੱਧਰ ਦੀ ਸਿਸਟਮ ਜਿਹਾ ਬਣਿਆ ਹੋਇਆ, ਇੱਧਰ ਦੀ ਉਹ ਉੱਥੋਂ ਦੀ ਤਾਂ ਚੜ੍ਹੀ ਜਾਂਦਾ, ਸਫਾਈ ਹੋਈ ਜਾਂਦੀ ਹੈ। ਉਹ ਵੀ ਢੇਰ ਲੱਗਿਆ ਹੋਇਆ ਬਾਹਰ, ਉਹ ਉੱਥੇ ਢੇਰ ਲੱਗਿਆ ਹੋਇਆ ਨਾ, ਇੱਧਰ ਦੀ ਆਈ ਜਾਂਦਾ, ਇੱਥੋਂ ਹੀ ਬਾਹਰ ਨਿਕਲੀ ਜਾਂਦਾ। ਇੱਥੋਂ ਥੱਲੇ ਸੁੱਟ ਦਿੰਦੇ ਇਹਦੇ ਵਿੱਚ, ਫਿਰ ਇਹ ਸੰਗਲ ਘੁੰਮ ਜਾਂਦੇ ਆ, ਸੰਗਲ ਘੁੰਮ ਕੇ ਸਾਰਾ ਲੈ ਜਾਂਦੇ ਆ ਕੱਢ ਕੇ ਗੋਹਾ ਗੂਹਾ ਸਾਰਾ ਉੱਧਰ ਦੀ ਬਾਹਰ ਜਾ ਵੜਦਾ। ਠੀਕ ਆ ਕੰਮ। ਆਹ ਵੱਡੀਆਂ ਆਹ ਦੋ ਬੈਠੇ ਆ, ਇੱਧਰਲੇ ਦੋਵੇਂ ਬੈਠੇ ਨਾ, ਦੋਵਾਂ ਦੇ ਵਿਚਾਲੇ ਆ ਗਿਆ ਪਾਣੀ ਦੀ ਪੈਪ ਆਈ ਵੀ ਆ, ਪਾਣੀ ਇੱਥੋਂ ਪੀ ਲੈਣਾ। ਇਹਨਾਂ 'ਚ ਬਾਲਟੀਆਂ ਦਾਣਾ ਪਾਈ ਜਾਂਦੇ ਆ ਤੇ ਆਹ ਪੱਠੇ ਪੁੱਠੇ ਪਾ ਦਿੰਦੇ ਆ ਵੀ ਚੱਲ ਹੌਲੀ ਹੌਲੀ ਖਾਣ ਲੱਗ ਜਾਣਗੇ।
ਇਹਨਾਂ ਦੇ ਇੱਧਰਲੇ ਪਾਸੇ ਬਸੇ ਸ਼ੀਸ਼ੀਆਂ ਇਹਨਾਂ ਨੂੰ ਰੱਖ ਦਿੰਦੇ ਆ ਦੁੱਧ ਚੁੰਘਣ ਨੂੰ ਇਹਦੇ ਵਿੱਚ। ਜਿਵੇਂ ਜਿਵੇਂ ਪਾਣੀ ਪੀਣ ਤੇ ਦਾਣਾ ਖਾਣ ਲੱਗ ਜਾਂਦੇ, ਵੱਡੇ ਹੋ ਜਾਂਦੇ, ਇੱਧਰ ਪਾ ਦਿੰਦੇ ਆ, ਇੱਧਰਾਂ ਚ ਆ ਜਾਂਦੇ ਆ। ਜਿਹੜੀਆਂ ਸੂਈਆਂ ਮੱਝਾਂ ਜਿਨ੍ਹਾਂ ਦੇ ਬੱਚੇ ਇੱਥੇ ਆ, ਉਹ ਮੱਝਾਂ ਵੀ ਇੱਥੇ ਹੀ ਛੱਡੀਆਂ ਵੀਆਂ ਕੋਲੇ ਬੱਚਿਆਂ ਦੇ। ਸੂਈਆਂ ਉਹਨਾਂ ਦੇ ਬੱਚੇ ਕੋਲੇ ਛੱਡੇ ਹੋਏ ਆ। ਫਿਰ ਜਿਵੇਂ ਜਿਵੇਂ ਵੱਡੇ ਹੁੰਦੇ ਆ ਇੱਧਰਲੇ ਪਾਸੇ ਆ ਜਾਂਦੇ ਆ। ਆਹ ਸੂਣ ਵਾਲੀਆਂ ਮੱਝਾਂ ਇੱਧਰ ਛੱਡੀਆਂ ਹੋਈਆਂ ਬਈ ਇਹਨਾਂ ਦੀਆਂ। ਆ ਕੱਟੀਆਂ ਜਦੋਂ ਪੂਰੀਆਂ ਵੱਡੀਆਂ ਹੋ ਜਾਂਦੀਆਂ, ਕੱਟੇ ਕੱਟੀਆਂ ਪੱਠੇ ਪੁੱਠੇ ਖਾਣ ਲੱਗ ਜਾਂਦੇ ਆ ਅੰਦਰ, ਫਿਰ ਅੰਦਰੋਂ ਕੱਢ ਕੇ ਇੱਧਰ ਛੱਡ ਦਿੰਦੇ ਆ। ਤਿੰਨ ਤੋਂ ਨੌ ਮਹੀਨਿਆਂ ਦੀਆਂ ਛੱਡੀਆਂ ਬਈ ਇਹ, ਇਹਨਾਂ ਨੂੰ ਪੁੱਛਿਆ ਗਿਆ ਤਿੰਨ ਤੋਂ ਨੌ ਮਹੀਨਿਆਂ ਦੀਆਂ ਇਹ। ਇਹ ਪੱਠੇ ਪੁੱਠੇ ਹੁਣ ਦਾਣਾ ਦੂਣਾ ਆਪਦਾ ਖਾਣ ਲੱਗ ਗਈਆਂ। ਆਹ ਉਹ ਪੱਠੇ ਪਾਏ ਵੇ ਆ, ਸੁੱਕਾ ਬਰਸੀਨ ਆ ਜਾਂ ਕੁਛ ਆ ਉਹ ਪਾਤਾ, ਇੱਧਰ ਦਾਣਾ ਪਾ ਦਿੰਦੇ ਆ। ਤੁਹਾਨੂੰ ਮੈਂ ਇਹਨਾਂ ਦੇ ਅਡਰ ਚੈੱਕ ਕਰਾਉਣਾ। ਇਹ ਸਾਰੀਆਂ ਦੁੱਧ ਵਾਲੀਆਂ ਇੱਧਰ। ਕਈ ਮੱਝਾਂ ਇਹਨਾਂ ਨੇ ਦੱਸਿਆ ਸਵੇਰੇ ਬਾਰਾਂ ਕਿਲੋ, ਸ਼ਾਮ ਨੂੰ ਸੱਤ ਅੱਠ ਕਿਲੋ, ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਤਾਂ ਹੈਗੀਆਂ ਹੀ ਆ, ਤੇ ਤੀਹ ਤੀਹ ਕਿਲੋ ਦੁੱਧ ਵੀ ਦਿੰਦੀਆਂ ਵਿੱਚ ਮੱਝਾਂ ਇਦਾਂ ਦੀਆਂ ਬਈ। ਆਹ ਸਾਰੇ ਫਾਰਮ ਦਾ ਬਈ ਇੱਥੋਂ ਦੀ ਇਹ ਕਿਰਾਏ ਕਿਰਾਏ ਲਿਆ ਲਿਆ ਕੇ ਇੱਧਰ ਸਿੱਟੀ ਜਾਂਦੇ ਆ ਸਾਰਾ ਗੋਹਾ ਆ ਵਿੱਚ ਸਿੱਟੀ ਜਾਂਦੇ ਆ। ਉਧਰਲੇ ਪਾਸੇ ਵੀ ਹੈਗੇ ਆ, ਉਹ ਵੀ ਤੁਹਾਨੂੰ ਵਿਖਾਉਣਾ। ਇੱਕ ਉਧਰਲੇ ਪਾਸੇ ਹੈਗਾ ਵੱਡਾ ਬਣਿਆ ਸ਼ੈੱਡ, ਉਧਰ ਵੀ ਵੇਖ ਕੇ ਆਉਂਦੇ ਆ। ਆਹ ਬਈ ਪੱਠਿਆਂ ਦੇ ਰੋਲ ਕਰ ਕਰਕੇ ਰੱਖੇ ਹੋਏ ਆ ਸਾਰੇ, ਇਹ ਪਾਈ ਜਾਂਦੇ ਆ। ਵੀ ਇੱਧਰ ਟਰੈਕਟਰ ਖੜਾ, ਟਰੈਕਟਰ ਪਿੱਛੇ ਵੀ ਉਹੀ ਆ ਜੁਗਾੜ ਪਾਇਆ ਹੋਇਆ ਜਿਹਦੇ ਨਾਲ ਇਹ ਲੱਗਦਾ ਬਣਾਉਂਦੇ ਆ। ਆਹ ਸਨੋ ਸਨੋ ਵੇਲੇ ਫਿਰ ਬਸ ਆਹ ਪਾਈ ਜਾਣੇ ਆ ਬਈ।
ਇੱਧਰ ਸਾਰੀਆਂ ਮੈਂ ਤੁਹਾਨੂੰ ਵਿਖਾਉਣਾ ਕੱਟੀਆਂ ਜਿਹੜੀਆਂ ਵੱਡੀਆਂ ਹੋ ਗਈਆਂ, ਮੁੜ ਕੇ ਇੱਧਰ ਇਹਨਾਂ ਨੂੰ ਮੱਝਾਂ ਨੂੰ ਉੱਧਰ ਸਾਂਭੀ ਜਾਂਦੇ, ਕੱਟੀਆਂ ਨੂੰ ਇੱਧਰ ਸਾਂਭੀ ਜਾਂਦੇ। ਇਹ ਜਿਵੇਂ ਜਿਵੇਂ ਵੱਡੀਆਂ ਹੋਈਆਂ ਹੁਣ ਇੱਧਰ ਆ ਗਈਆਂ ਸਾਰੀਆਂ, ਇਹ ਇਹ ਇੱਧਰ ਰੱਖੀਆਂ ਵੀਆਂ ਇਹਨਾਂ ਦੀਆਂ। ਬਰੀਡ ਉਹਨਾਂ ਨੂੰ ਆਪਾਂ ਇਹ ਪੁੱਛਾਂਗੇ ਕਿਹੜੀ ਆ ਇਹ, ਉਹ ਵੀ ਤੁਹਾਨੂੰ ਦੱਸਾਂਗੇ ਬਾਈ। ਆਹ ਉਦੋਂ ਵੱਡੀਆਂ ਮੱਝਾਂ, ਆ ਛੋਟੀਆਂ ਆ ਗਈਆਂ, ਉਦੋਂ ਵੱਡੀਆਂ ਆ ਗਈਆਂ। ਵਿੱਚ ਵੀ ਪਾਰਟੀਸ਼ਨਾਂ ਕੀਤੀਆਂ ਵੀਆਂ, ਉੱਧਰ ਪਾਰਟੀਸ਼ਨ ਹੋ ਗਈ ਅੱਡ ਫਿਰਦੀਆਂ, ਆਹ ਪਾਰਟੀਸ਼ਨ ਹੋ ਗਈ ਗਲਾਰਨਾਂ ਲਾਈਆਂ ਵੀਆਂ ਅੱਡ ਫਿਰਦੀਆਂ। ਉਹੀ ਗਾਵਾਂ ਵਾਲਾ ਫਾਰਮ ਜਿਵੇਂ ਤੁਹਾਨੂੰ ਪਹਿਲਾਂ ਵਿਖਾਇਆ ਸੀ ਆਪਣੀਆਂ ਵੀਡੀਓ ਤੁਸੀਂ ਵੇਖੋਗੇ ਉਹ ਗਾਵਾਂ ਵਾਲਾ ਫਾਰਮ, ਉਵੇਂ ਇਹ ਮੱਝਾਂ ਦਾ ਫਾਰਮ ਆ ਗਿਆ। ਆ ਵੇਖ ਲਓ ਵੀ ਪੂਰੇ ਸੁੱਕੇ ਆ ਇਹ ਪੱਠੇ ਜਿਹੜੇ ਪੂਰੇ ਰੋਲ ਬਣਾ ਬਣਾ ਰੱਖੇ ਆ ਤੇ ਪੂਰੀਆਂ ਖੁਸ਼ ਹੋ ਕੇ ਖਾਂਦੀਆਂ। ਆਪਣੇ ਉੱਥੇ ਆਪਾਂ ਹਰੇ ਪਾਉਂਦੇ ਆ। ਆਪਾਂ ਬਈ ਗੋਰੇ ਨੂੰ ਪੁੱਛਿਆ, ਗੋਰਾ ਕਹਿੰਦਾ ਅੱਠ ਸੌ ਮੱਝਾਂ ਇੱਥੇ ਪੂਰੀਆਂ ਟੋਟਲ, ਤੇ ਜਿਹੜੀਆਂ ਤੂੰ ਇੱਧਰ ਦੇਖੀਆਂ ਇਹ ਕੱਟੀਆਂ ਤੇ ਨਾਲ ਜਿਹੜੀਆਂ ਦੂਜੀਆਂ ਪਰਾਂ ਮੱਝਾਂ ਸੀਗੀਆਂ ਜਿਹੜੀਆਂ ਗਾਲੇ ਨਾਲ ਲਿਬੜੀਆਂ ਹੋਈਆਂ ਸੀ, ਉਹ ਸੂਣ ਵਾਲੀਆਂ ਸਾਰੀਆਂ ਛੱਡੀਆਂ ਹੋਈਆਂ। ਆਹ ਕਰੋ ਬਈ ਚੈੱਕ, ਹੁਣ ਮੱਝਾਂ ਦੀ ਚਵਾਈ ਹੋਣ ਲੱਗੀ ਆ ਮਸ਼ੀਨ ਦੇ ਨਾਲ। ਜਿਵੇਂ ਆਪਾਂ ਵੀ ਕਹਿੰਦੇ ਆ ਵੀ ਗਾਵਾਂ ਦੇ ਤਾਂ ਮਸ਼ੀਨ ਲਾ ਕੇ ਚਵਾਈ ਕਰ ਦਿੰਨੇ ਆ, ਤੇ ਮੱਝਾਂ ਦੇ ਕਿਵੇਂ ਆ, ਮੈਂ ਪਹਿਲੀ ਵਾਰੀ ਦੇਖੀ ਆ ਵੀ ਮੱਝਾਂ ਦੀ ਚਵਾਈ ਮਸ਼ੀਨ ਦੇ ਨਾਲ ਕਰਦੇ ਹੋਏ। ਆਹ ਕਰੋ ਚੈੱਕ ਬਈ।
ਜਿਹੜੀ ਚਵਾਈ ਹੋਈ ਜਾਂਦੀ ਆ, ਨਾਲ ਦੀ ਨਾਲ ਮਸ਼ੀਨ ਆਪੇ ਲੈ ਜਾਂਦੀ ਆ। ਪਾਈਪਾਂ ਵਿੱਚ ਦੀ ਹੋ ਕੇ ਬਈ ਆ ਕੱਚ ਦਾ ਇਹਨਾਂ ਦਾ ਗੋਲ ਬਣਾਇਆ ਹੋਇਆ ਬਰਤਨ ਟਾਈਪ ਜਿਹਾ, ਇਹਦੇ ਵਿੱਚ ਪਤਾ ਲੱਗੀ ਜਾਂਦਾ ਵੀ ਚਵਾਈ ਹੋਈ ਜਾਂਦੀ ਆ ਤੇ ਮਿਲਕ ਸਹੀ ਆਈ ਜਾਂਦਾ ਪਾਈਪਾਂ ਵਿੱਚ ਦੀ। ਤੇ ਇਹਦੇ ਵਿੱਚ ਦੀ ਹੋ ਹੋ ਕੇ ਗਾਂਹ ਸਿੱਧਾ ਲੰਘ ਕੇ ਵੱਡੇ ਡਰਮ ਨੂੰ ਜਾਈ ਜਾਂਦਾ। ਤੇ ਮੱਝਾਂ ਵੇਖੋ ਆਰਾਮ ਨਾਲ ਖੜੀਆਂ। ਇਹ ਸਾਰੀਆਂ ਚੋ ਕੇ ਬਈ ਇੱਧਰ ਦੀ ਨਿਕਲ ਜਾਣੀਆਂ ਉੱਥੋਂ, ਤੇ ਆਓ ਸਾਰੀਆਂ ਦੂਜੀਆਂ ਅੱਗੇ ਲੱਗ ਜਾਣੀਆਂ, ਫਿਰ ਉਹਨਾਂ ਨੂੰ ਚੋ ਲੈਣਾ। ਇਹ ਮੱਝਾਂ ਬਾਈ ਇਟਲੀ ਦੀਆਂ ਮੱਝਾਂ, ਮੈਡੀਟੇਰੀਅਨ ਇਹਨਾਂ ਦੀ ਬਰੀਡ ਦਾ ਨਾਮ ਆ। ਦੁੱਧ ਚੋਈ ਜਾਂਦੇ ਸੀ, ਤੁਹਾਨੂੰ ਦਿਖਾਤਾ, ਧਾਰਾਂ ਕੱਢੀ ਜਾਂਦੇ ਸੀਗੇ। ਤੇ ਇਹਨਾਂ ਦੀ ਜਿਹੜੀ ਬਰੀਡ ਆ ਉਹ ਹੈਗੀ ਆ ਮੈਡੀਟੇਰੀਅਨ। ਰੋਲ ਜੇ ਬਈ ਇਹਨੂੰ ਸੁਕਾ ਸੁਕਾ ਕੇ ਬਣਾਏ ਵੇ ਆ, ਇਹਨੂੰ ਬਰਸੀਨ ਕਹਿ ਲਓ ਜਾਂ ਕੁਛ ਕੀ ਕਹਿ ਸਕਦੇ ਆ ਇਹਨੂੰ। ਇਹ ਤੇ ਸੁਕਾ ਸੁਕਾ ਕੇ ਰੋਲ ਜੇ ਬਣਾਏ ਵੇ ਆ, ਉਹ ਵੇ ਬਣਾਏ ਪਏ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਬਾਈ, ਜਿੰਨੇ ਵੀ ਨਾਲ ਤੁਸੀਂ ਵੇਖੀ ਜਾਂਦੇ।